ਸਾਹਿਤ ਸਭਾ ਸ਼ੇਰਪੁਰ ਦੇ ਪ੍ਰਧਾਨ ਸ਼ੇਰ ਸਿੰਘ ਸ਼ੇਰਪੁਰੀ ਜੀ ਦੇ ਤੇਈ ਜੂਨ ਦੋ ਹਜ਼ਾਰ ਚੌਵੀ ਵਾਲੇ ਦਿਨ ਸ਼ਰਧਾਂਜਲੀ ਸਮਾਗਮ ਤੇ ਵਿਸ਼ੇਸ਼। ਉੱਚ ਦਮਾਲੜਾ ਕਿਰਦਾਰ ਸੀ ਸ਼ੇਰਪੁਰੀ, ਉੱਚ ਦਮਾਲੜਾ ਕਿਰਦਾਰ ਸੀ ਸ਼ੇਰਪੁਰੀ, ਮੁੱਖ ਤੌਰ ਤੇ ਕਿੱਸਾਕਾਰ ਸੀ ਸ਼ੇਰਪੁਰੀ। ਮੌਜੂਦਾ ਪ੍ਰਧਾਨ ਸੀ ਸਾਹਿਤ ਸਭਾ ਸ਼ੇਰਪੁਰ ਦਾ, ਬੰਦਾ ਬੜਾ ਹਸਮੁਖ ਤੇ ਰੂਹਦਾਰ ਸੀ ਸ਼ੇਰਪੁਰੀ। ਬੀਜ ਸੀ ਸਾਹਿਤ ਦਾ ਉਸ ਅੰਦਰ ਬਚਪਨ ਤੋਂ, ਲਿਖਣ ਲਈ ਕੀਤਾ ਇੰਤਜ਼ਾਰ ਸੀ ਸ਼ੇਰਪੁਰੀ। ਜਦ ਸਾਹਿਤ ਦਾ ਸਮੁੰਦਰ ਖੌਲਿਆ ਉਸ ਅੰਦਰ, ਬਣਿਆ ਸਾਹਿਤਕਾਰ ਦਮਦਾਰ ਸੀ ਸ਼ੇਰਪੁਰੀ। ਪਿੰਗਲ ਅਰੂਜ ਉਹਦੇ ਪੋਟਿਆਂ ਤੇ ਨੱਚਦਾ ਸੀ, ਪਰ ਕਰਦਾ ਕਦੇ ਨਹੀਂ ਹੰਕਾਰ ਸੀ ਸ਼ੇਰਪੁਰੀ। ਰੋਮਾਂਸਵਾਦੀ ਰੰਗ ਵਿੱਚ ਰੰਗੀ ਸੀ ਕਲਮ ਉਸਦੀ, ਮਿੰਨੀ ਮਿੰਨੀ ਸੌਣ ਚ ਪੈਂਦੀ ਫੁਹਾਰ ਸੀ ਸ਼ੇਰਪੁਰੀ। ਮੌਲਿਕ ਕਵਿਤਾ ਰਚੀ ਅੱਠਵੀਂ ਪੁਸਤਕ ਉਸਨੇ, ਸੰਦਲੀ ਪੈੜਾਂ ਪਾਈਆਂ ਭਾਵੇਂ ਬਿਮਾਰ ਸੀ ਸ਼ੇਰਪੁਰੀ। ਆਖਰੀ ਹੈ ਜੀ। ਤੁਰ ਗਿਆ ਹੈ ਆਪਣਾ ਮਿਸਾਲੀ ਰੋਲ ਨਿਭਾ ਕੇ, ਯਾਦ ਆਵੇਗਾ ਕਾਲੇ ਬੂਲੇ ਦਿਲਦਾਰ ਸੀ ਸ਼ੇਰਪੁਰੀ। ਉੱਚ ਦੁਮਾਲੜਾ ਕਿਰਦਾਰ ਸੀ ਸ਼ੇਰਪੁਰੀ, ਮੁੱਖ ਤੌਰ ਤੇ ਕਿੱਸਾਕਾਰ ਸੀ ਸ਼ੇਰਪੁਰੀ। ਧੰਨਵਾਦ ਜੀ। ਤੇ।